ਮੱਖੂ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮੱਖੂ ਸਾਹਿਬ, ਦੁਆਬੀ ਅਰਜ਼ ਕਰ ਰਹੇ ਹਾਂ ਜੀ, Bhagat Singh Doabi.
ਹਾਂ, ਕੀ ਹਾਲ ਨੇ ਭਰਾ? ਠੀਕ ਹੈ ਸਿਹਤਾਂ?
ਚੜ੍ਹਦੀ ਕਲਾ ਜੀ, ਤੁਸੀਂ ਸੁਣਾਓ?
ਬਸ ਠੀਕ ਠਾਕ, ਚੜ੍ਹਦੀ ਕਲਾ।
ਮੱਖੂ ਸਾਹਿਬ, ਤੁਹਾਡੀ ਨਾ ਇੱਕ ਆਡੀਓ ਅੱਜ ਸਵੇਰ ਤੋਂ ਮੈਂ ਦੇਖ ਰਿਹਾ ਕਾਫੀ ਵਾਇਰਲ ਹੋ ਰਹੀ ਆ, ਜਿਹਦੇ 'ਚ ਤੁਸੀਂ ਬੜੇ ਕੁਐਸਚਨ ਪੁੱਟ ਕਰ ਰਹੇ ਹੋ ਅੰਮ੍ਰਿਤਪਾਲ ਦੇ ਪਿਤਾ ਜੀ ਨੂੰ, ਤੇ ਬੜੇ ਚੈਨਲਾਂ ਤੇ ਆਡੀਓ ਸ਼ੇਅਰ ਹੋ ਰਹੀ ਆ।
ਹੂੰ ਹੂੰ ਹੂੰ
ਮੈਂ ਉਹਦੇ ਬਾਰੇ ਜਾਣਨਾ ਚਾਹੁੰਦਾ ਵੀ ਤੁਹਾਡੀ ਉਹਨਾਂ ਦੇ ਨਾਲ ਬਹਿਸ ਜਿਹੜੀ ਹੈਗੀ ਆ ਕਿਸ ਮੁਤਲਕ ਹੋਈ ਤੇ ਕੀ ਬਣਿਆ ਇਹ?
ਉਹਦੇ ਵਿੱਚ ਇਸ ਤਰ੍ਹਾਂ ਗੱਲ ਹੋਈ ਹੈ ਵੀਰ, ਆਪਣੇ Bhagat Singh Doabi ਗੱਲ ਕਰ ਰਹੇ ਨਾ?
ਹੂੰ ਹਾਂਜੀ ਹਾਂਜੀ, Bhagat Singh Doabi ਬੋਲ ਰਿਹਾ ਜੀ।
ਹਾਂ, ਉਹਦੇ ਵਿੱਚ ਦੁਆਬੀ ਵੀਰ ਗੱਲ ਇਹ ਹੋਈ ਹੈ, ਕੋਈ ਕੋਈ ਬਹਿਸ ਨਹੀਂ ਸੀ, ਕੋਈ ਕੋਈ ਹੋਰ ਨਹੀਂ ਸੀ, ਵੀ ਕਹਿਣ ਤੋਂ ਭਾਵੇਂ ਇੱਕ ਅੰਦਰ ਦਾ ਬਲਬਲਾ ਜਿਹਾ ਉੱਠਿਆ ਤੇ ਮੈਂ ਕਿਹਾ ਵੀ ਇਹ ਸ਼ੇਅਰ ਕਰਨਾ ਚਾਹੀਦਾ ਬਾਪੂ ਦੇ ਨਾਲ।
ਹੂੰ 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 ਹੂੰ
ਉਹਦੇ ਵਿੱਚ ਇਹ ਹੈ ਵੀ ਪਿਛਲੇ ਕਾਫੀ ਦਿਨਾਂ ਤੋਂ ਤੁਹਾਨੂੰ ਪਤਾ ਵੀ ਘੋੜਿਆਂ ਨੂੰ ਲੈ ਕੇ ਰੌਲਾ ਜਿਹਾ ਚੱਲਦਾ ਪਿਆ ਆ।
ਹਾਂਜੀ,
ਇੱਕ ਗੈਰੀ ਗਿੱਲ ਦਾ ਘੋੜਾ ਸੀ, ਫਸਟ ਆ ਗਿਆ, ਬਾਬੇ ਦਾ ਅੱਠਵੇਂ ਨੰਬਰ ਦੇ ਉੱਪਰ ਆਇਆ, ਇਹਨੇ ਚੀਕਾਂ ਮਾਰੀਆਂ। ਹਾਰ ਬਰਦਾਸ਼ਤ ਕਰਨ ਦਾ ਵੀ ਬਾਈ ਜੀ ਮਾਦਾ ਚਾਹੀਦਾ ਆ, ਹੈਨਾ।
ਆਹੋ, ਧੱਕਾ ਹੋ ਗਿਆ, ਧੱਕਾ ਹੋ ਗਿਆ।
ਧੱਕਾ ਹੋ ਗਿਆ, ਧੱਕਾ ਹੋ ਗਿਆ।
ਹੂੰ
ਉਹਨੇ ਉਹ ਆਪ ਕਹਿੰਦਾ ਮੈਂ ਕਾਰਡ ਲਾ ਕੇ ਆਉਣਾ ਹੁੰਦਾ, ਉਹ ਕਾਰਡ ਕਿਤੇ ਵੱਧ ਲੱਗੇ ਜਾਂ ਘੱਟ ਲੱਗੇ, ਰੱਬ ਜਾਣੇ ਕੀ ਹੋ ਗਿਆ, ਤੇ ਉਹਨੇ ਉੱਥੇ ਰੌਲਾ ਪਾਤਾ। ਰੌਲਾ ਪਾਉਣ ਤੋਂ ਬਾਅਦ ਚਲੋ ਇੱਕ ਸਮਰਥਨ ਵੀ ਥੋੜਾ ਜਿਹਾ ਮਿਲ ਗਿਆ, ਹਨਾ।
ਹੂੰ
ਉਹਦੇ ਕਰਕੇ ਉਹਨੂੰ ਐਂ ਲੱਗਿਆ ਵੀ ਜਿਵੇਂ ਉਹ ਗੰਢੀ ਮਿਲ ਗਈ ਤੇ ਉਹ ਪੰਸਾਰੀ ਬਣ ਜਾਂਦਾ ਹੁੰਦਾ, ਉਹ ਚੱਕਰ ਬਣ ਗਿਆ, ਉਹ ਬਣ ਗਿਆ ਪੰਸਾਰੀ। ਤੇ ਉਹ
ਮੱਖੂ ਸਾਹਿਬ, ਮੈਂ ਤਾਂ ਇਹ ਹੈਰਾਨ ਆ, ਵੈਸੇ ਤਾਂ ਅੰਮ੍ਰਿਤਪਾਲ ਦੇ ਬਾਪੂ ਜੀ ਉੱਥੇ ਗਏ ਨੇ, ਮੈਂ ਤਾਂ ਇਹ ਹੈਰਾਨ ਆ, ਮੈਂ ਤੁਹਾਨੂੰ ਸੌਰੀ ਮੈਂ ਵਿੱਚ ਟੋਕ ਦਿੱਤਾ ਆ।
ਹੂੰ ਹੂੰ
ਇਹ ਪੌਡਕਾਸਟਾਂ ਤੇ ਬੈਠ ਕੇ ਖੇੜੀ ਵਾਲਾ ਕਹਿੰਦਾ ਜੀ ਮੈਂ ਤਾਂ ਉਹ ਕਾਰਡ ਲਾ ਕੇ ਆਉਣਾ ਆ, ਤੇ ਇਹ ਲਾਇਆ ਹੋਵੇ ਕਾਰਡ ਤੇ ਸਵਰਗਾਂ ਵਰਗੇ ਝੂਟੇ ਆਉਂਦੇ ਆ, ਤੇ ਇਸ ਦੇ ਸਮਰਥਨ ਦੇ ਉੱਤੇ ਅੰਮ੍ਰਿਤਪਾਲ ਦੇ ਪਿਤਾ ਜੀ ਉੱਤਰ ਗਏ ਨੇ।
ਹੂੰ ਹਾਂ,
ਅੰਮ੍ਰਿਤਪਾਲ ਤਾਂ ਨਸ਼ੇ ਛੁਡਾਉਣ ਦੀ ਗੱਲ ਕਰਦਾ ਰਿਹਾ ਤੇ ਤੁਸੀਂ ਅੰਮ੍ਰਿਤਪਾਲ ਦੇ ਨਾਲ ਰਹੇ ਹੋ, ਤੁਸੀਂ ਵੀ ਉਹਦਾ ਸਾਥ ਦਿੰਦੇ ਰਹੇ ਹੋ, ਤੇ ਹੁਣ ਇਹ ਕਹਾਣੀ ਕਿਸ ਪਾਸੇ ਨੂੰ ਤੁਰ ਪਈ ਆ?
ਮੈਂ ਉਹੀ ਗੱਲ ਕਹਿਣੀ ਚਾਹੁੰਦਾ ਨਾ, ਉਹਦਾ ਹੁਣ ਪਿਛਲੇ ਦਿਨਾਂ ਦੇ ਵਿੱਚ ਪਹਿਲੀ ਗੱਲ ਤੇ ਉਹਨੇ ਆਪਦੀ ਘਰਵਾਲੀ ਕੁੱਟ ਕੇ ਕੱਢੀ।
ਹਾਂਜੀ।
ਆਪ ਆਪਦੀ ਘਰਵਾਲੀ ਦੀਆਂ ਉਹਦੀ ਸੱਸ ਦੇ ਦੱਸਣ ਮੁਤਾਬਕ ਬਾਹਾਂ ਫੜ ਲੈਂਦਾ ਹੁੰਦਾ ਸੀ ਤੇ ਆਪਦੇ ਭਰਾ ਦੇ ਕੋਲੋਂ ਤੇ ਆਪ ਦੀ ਮਾਂ ਦੇ ਕੋਲੋਂ ਕਟਵਾਉਂਦਾ ਰਿਹਾ ਆ। ਮੈਂ ਤਾਂ ਉਹਨਾਂ ਨੂੰ ਕਿਹਾ ਵੀ ਤੁਸੀਂ ਮਹਿਲਾ ਕਮਿਸ਼ਨ ਦੇ ਕੋਲੋਂ ਜਾ ਕੇ ਕਿਉਂ ਨਹੀਂ ਰੋਂਦੇ ਪਏ?
ਹੂੰ
ਮੈਂ ਕਿਹਾ ਅਸੀਂ ਨਾਲ ਤੁਹਾਡੇ ਖੜਦੇ, ਮਹਿਲਾ ਕਮਿਸ਼ਨ ਤੇ ਜਾਓ, ਹਨਾ।
ਹੂੰ
ਇਹ ਉਹ ਬੰਦਾ ਹੋਵੇ ਜਿਹੜਾ ਨਸ਼ੇ ਦੇ ਫਾਇਦੇ ਗਿਣਾਉਂਦਾ ਹੋਵੇ, ਕਾਰਡ ਦੇ ਫਾਇਦੇ ਗਿਣਾਉਂਦਾ ਹੋਵੇ, ਭੁੱਕੀ ਤੇ ਫੀਮ ਦੇ ਫਾਇਦੇ ਗਿਣਾਉਂਦਾ ਹੋਵੇ, ਤੇ ਸ਼ਰੇਆਮ ਨੌਜਵਾਨਾਂ ਨੂੰ ਕਹੇ ਵੀ ਕਾਰਡ ਲਾਇਆ ਕਰੋ, ਹੈ ਫਿਰ ਗੁਰਦੁਆਰੇ ਜਾ ਕੇ ਭਾਂਡੇ ਮਾਂਜਿਆ ਕਰੋ, ਇਹੋ ਜਿਹੀਆਂ ਗੱਲਾਂ ਕਰਦਾ ਹੋਵੇ ਸ਼ਰੇਆਮ, ਤੇ ਇਹ ਗੱਲ ਕਹੇ ਵੀ ਮੈਂ ਇੱਕ ਕਰੋੜ ਦੀ ਫੀਮ ਖਾ ਗਿਆ, ਤੇ ਉਸ ਜਗ੍ਹਾ ਦੇ ਉੱਪਰ ਜਾ ਕੇ ਇਹ ਉਸ ਜਗ੍ਹਾ ਦੇ ਉੱਪਰ ਜਾ ਕੇ ਬਾਪੂ ਤਰਸੇਮ ਸਿੰਘ ਉਹਦਾ ਸਮਰਥਨ ਕਰਨ ਲਈ ਉਤਰੇ ਤੇ ਕਹੇ ਵੀ ਸਰਕਾਰ ਨੇ ਇਹਦੇ ਨਾਲ ਧੱਕਾ ਕੀਤਾ ਸੀ ਤੇ ਮੈਂ ਤਾਂ ਆਇਆ ਵਾਂ।
ਹੂੰ ਹਾਂਜੀ। ਹੂੰ ਹਾਂ, ਬਿਲਕੁਲ। ਹਾਂਜੀ, ਇੱਕ ਕਰੋੜ ਦੀ ਟੀਮ। ਹੂੰ ਹੂੰ
ਤੇ ਬਾਈ ਜੀ ਫਿਰ ਸਵਾਲ ਕਰਨਾ ਬਣਦਾ ਵੀ ਬਾਪੂ ਜੀ ਜਿਨ੍ਹਾਂ ਨਾਲ ਧੱਕੇ ਹੋਏ ਸੀ ਉਹਨਾਂ ਦੇ ਘਰਾਂ ਦੇ ਵਿੱਚ ਤੇ ਤੁਸੀਂ ਗਏ ਵੀ ਨਹੀਂ।
ਹੂੰ
ਜਿਨ੍ਹਾਂ ਦੇ ਨਾਲ ਧੱਕੇ ਹੋਏ ਸੀ, ਜਿਨ੍ਹਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਦੋਂ ਪੁਲਿਸ ਲੱਗੀ ਸੀ ਫੜਨ ਤੇ ਭਾਈ ਅੰਮ੍ਰਿਤਪਾਲ ਸਿੰਘ ਨਿਕਲ ਗਏ। ਦੇਖੋ ਤੁਹਾਡੀ ਅੰਮ੍ਰਿਤਪਾਲ ਸਿੰਘ ਨਾਲ ਲਾਗ ਡਾਟ ਆ, ਤੁਸੀਂ ਕਈ ਸ਼ਬਦ ਵਰਤ ਸਕਦੇ ਹੋ, ਬਟ ਮੈਂ ਆਪਣੇ ਸ਼ਬਦਾਂ ਦੀ ਮਰਿਆਦਾ ਜ਼ਰੂਰ ਰੱਖਾਂਗਾ ਦੁਆਬੀ ਜੀ।
ਹੂੰ ਨਹੀਂ ਨਹੀਂ, ਮੈਂ ਤੁਹਾਨੂੰ ਬਿਲਕੁਲ ਫੋਰਸ ਨਹੀਂ ਕਰਦਾ, ਮੈਂ ਤਾਂ ਇਹ ਜਾਣਨਾ ਚਾਹੁੰਦਾ ਕਿਉਂਕਿ ਦੇਖੋ ਤੁਸੀਂ ਬਹੁਤ ਵੱਡੇ ਲੈਵਲ ਤੇ ਅੰਮ੍ਰਿਤਪਾਲ ਦੇ ਨਾਲ ਰਹੇ ਹੋ ਤੇ ਕਿਤੇ ਨਾ ਕਿਤੇ ਆਪਣੀ ਜਿਹੜੀ ਗੱਲਬਾਤ ਸੀਗੀ, ਆਪਣਾ ਬਹੁਤ ਪ੍ਰੇਮ ਪਿਆਰ ਸੀਗਾ, ਉਹ 'ਚ ਵੀ ਕਿਤੇ ਫਿੱਕ ਆਈ ਤੇ ਤੁਸੀਂ ਬਹੁਤ ਵਾਰੀ ਮੈਨੂੰ ਵੀ ਇਸ ਚੀਜ਼ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ।
ਹੈ ਹੂੰ
ਪਰ ਹੁਣ ਜਿੱਥੇ ਤੁਸੀਂ ਆ ਗਏ ਹੋ ਮੱਖੂ ਸਾਹਿਬ, ਮੈਂ ਇੱਕ ਚੀਜ਼ ਪੁੱਛਣਾ ਚਾਹੂੰਗਾ।
ਮੈਂ ਤੇ ਛੋਟੇ ਵੀਰ ਤੁਹਾਨੂੰ ਇੱਥੋਂ ਤੱਕ ਵੀ ਕਹਿੰਦਾ ਰਿਹਾ ਸਾਂ ਇਲੈਕਸ਼ਨ ਦੇ ਵਿੱਚ। ਹਾਂਜੀ ਹੂੰ
ਮੱਖੂ ਸਾਹਿਬ ਮੈਂ ਇੱਕ ਚੀਜ਼ ਪੁੱਛਣਾ ਚਾਹੂੰਗਾ, ਹੈਗੇ ਤਾਂ ਤੁਸੀਂ ਵੱਡੇ ਭਰਾ ਹੋ, ਵੀ ਹੁਣ ਮੱਛੀ ਪੱਥਰ ਚੱਟ ਕੇ ਵਾਪਸ ਮੁੜਿਆ ਹੀ ਆ?
ਨਹੀਂ ਇਹ ਦੁਆਬੀ ਦੇਖ ਮੇਰਾ ਵੀਰ, ਆਪਾਂ ਨਾ ਇੰਟਰਵਿਊ ਵਾਲੇ ਪਾਸੇ ਰੱਖੀਏ, ਆਪਾਂ ਨਾ ਇਹਨੂੰ ਰੰਜਿਸ਼ ਵਾਲੇ ਪਾਸੇ ਨਾ ਲੈ ਕੇ ਜਾਈਏ ਮੇਰਾ ਵੀਰ, ਹਨਾ।
ਨਹੀਂ ਰੰਜਿਸ਼ ਨਹੀਂ, ਦੇਖੋ ਮੈਂ ਇਹੀ ਤਾਂ ਗੱਲਾਂ ਕਹਿੰਦਾ ਰਿਹਾ ਵੀ ਇਹ ਚੀਜ਼ਾਂ ਜਿਹੜੀਆਂ ਨੇ ਗਲਤ ਨੇ, ਇਹਨਾਂ ਦਾ ਤਰੀਕਾ ਗਲਤ ਹੈ।
ਦੇਖੋ ਹੂੰ
ਹੁਣ ਇੱਕ ਨਸ਼ੇੜੀ ਜਿਹੜਾ ਸ਼ਰੇਆਮ ਨਸ਼ੇ ਨਸ਼ੇ ਦੀਆਂ ਗੱਲਾਂ ਕਰਦਾ ਰਿਹਾ, ਉਹਦੇ ਹੱਕ 'ਚ ਅੰਮ੍ਰਿਤਪਾਲ ਦੇ ਪਿਤਾ ਜੀ ਚਲੇ ਗਏ। ਹੁਣ ਮੈਂ ਤਾਂ ਇੱਥੇ ਸਵਾਲ ਪੁੱਛੂੰਗਾ ਨਾ ਵੀ ਨਸ਼ਾ ਜੇ ਖਤਮ ਕਰਨਾ ਸੀ ਤੇ ਏਦਾਂ ਖਾ ਖਾ ਕੇ ਖਤਮ ਕਰਨਾ ਸੀਗਾ?
ਨਹੀਂ ਬਿਲਕੁਲ, ਮੈਂ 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 ਇਹ ਗੱਲ ਕਹਿਣਾ, ਮੇਰੀ ਗੱਲ ਪੂਰੀ ਕੰਪਲੀਟ ਹੋਣ ਦਿਓ ਨਾ। ਮੇਰਾ ਬਾਪੂ ਤੇ ਇਹੀ ਸਵਾਲ ਹੈ ਵੀ ਜਿਹੜੇ ਤੁਸੀਂ ਕਹਿੰਦੇ ਸਰਕਾਰ ਨੇ ਉਹਦੇ ਨਾਲ ਧੱਕਾ, ਪਹਿਲੀ ਗੱਲ ਤਾਂ ਮੈਨੂੰ ਦੱਸੋ ਵੀ ਇਹ ਸ਼ੋਅ ਸਰਕਾਰ ਨੇ ਕਰਾਇਆ ਸੀ ਜਗਰਾਉਂ ਵਾਲਾ, ਜੇ ਮੋਗੇ ਵਾਲਾ ਸੌਰੀ, ਜੇ ਸਰਕਾਰ ਨੇ ਸ਼ੋਅ ਨਹੀਂ ਸੀ ਕਰਾਇਆ ਤੁਸੀਂ ਕਿਵੇਂ ਕਹਤਾ ਵੀ ਸਰਕਾਰ ਧੱਕਾ ਕਰ ਗਈ ਹੈ?
ਜੀ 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 ਇਹ ਹੂੰ
ਇਹਦਾ ਮਤਲਬ ਸਰਕਾਰ ਸਾਰੀ ਦੂਜੇ ਪਾਸੇ ਖੜੀ ਸੀ।
ਹੂੰ ਹੂੰ ਹੂੰ
ਨੰਬਰ ਦੋ ਦੇ ਉੱਤੇ ਜਿਨ੍ਹਾਂ ਨਾਲ ਸਰਕਾਰ ਨੇ ਧੱਕਾ ਕੀਤਾ ਉਹਨਾਂ ਦੇ ਘਰਾਂ ਦੇ ਵਿੱਚ ਬਾਪੂ ਕੋਲ ਜਾਇਆ ਨਾ ਗਿਆ।
ਹੂੰ
ਜਦੋਂ ਅੰਮ੍ਰਿਤਪਾਲ ਸਿੰਘ ਨੂੰ ਪੁਲਿਸ ਨੇ ਲੱਗੀ ਸੀ ਫੜਨ ਤੇ ਅੰਮ੍ਰਿਤਪਾਲ ਸਿੰਘ ਨਿਕਲ ਗਿਆ, ਸਰਕਾਰ ਕਹਿੰਦੀ ਵੀ ਭਗੌੜਾ ਆ।
ਹੂੰ ਹੂੰ
ਇਹਨਾਂ ਸਾਡੇ ਨੌਜਵਾਨ ਮੁੰਡੇ ਸਾਰੇ ਜਜ਼ਬਾਤੀ ਹੋ ਗਏ ਮੱਖੂ ਇਲਾਕੇ ਦੇ, ਜਿਨ੍ਹਾਂ ਵਿੱਚੋਂ ਹਰਪਾਲ ਸਿੰਘ ਮੱਖੂ ਅੱਗੇ ਲੱਗ ਗਿਆ, ਹਰਜਿੰਦਰ ਸਿੰਘ ਸਰਪੰਚ ਅੱਗੇ ਲੱਗ ਗਿਆ।
ਹੂੰ ਤੁਹਾਡਾ ਭਰਾ।
ਇਹਨਾਂ ਨੇ ਚੱਕ ਕੇ ਸੜਕ ਜਾਮ ਕਰ ਦਿੱਤੀ, ਜਿਹੜੀ ਵੱਡੀ ਆਪਣੀ ਨਹਿਰਾਂ ਦਾ ਪੁਲ ਆ ਜਿੱਥੋਂ ਨਹਿਰਾਂ ਕ੍ਰਾਸ ਹੁੰਦੀਆਂ ਨੇ।
ਹੂੰ ਹਾਂਜੀ ਜੀ
ਇਹ ਪੰਜ ਹਜ਼ਾਰ ਮੁੰਡਾ ਇਕੱਠਾ ਹੋ ਗਿਆ। ਇਹ ਜਦੋਂ ਜਾਮ ਲਾ ਕੇ ਬਹਿ ਗਏ, ਸਰਕਾਰ ਇਹਨਾਂ ਨੂੰ ਕਹਿੰਦੀ ਸੀ ਚੱਕੋ, ਇਹ ਕਹਿੰਦੇ ਸੀ ਸਾਨੂੰ ਦੱਸੋ ਵੀ ਅੰਮ੍ਰਿਤਪਾਲ ਕਿੱਥੇ ਆ।
ਹੂੰ
ਉਹ ਕਹਿੰਦੇ ਅੰਮ੍ਰਿਤਪਾਲ ਭੱਜ ਗਿਆ। ਇਹ ਕਹਿੰਦੇ ਤੁਸੀਂ ਅੰਮ੍ਰਿਤਪਾਲ ਨੂੰ ਫੜ ਲਿਆ, ਤੁਸੀਂ ਉਹਦਾ ਐਨਕਾਊਂਟਰ ਕਰ ਦੇਣਾ ਤੇ ਤੁਸੀਂ ਮੁੜ ਕੇ ਕਹਿਣਾ ਵੀ ਸਾਡੇ ਤੇ ਹੱਥ ਆਇਆ ਹੀ ਨਹੀਂ, ਇਸ ਕਰਕੇ ਅਸੀਂ ਤੁਹਾਡੀ ਗੇਮ ਨੂੰ ਜਾਣਦੇ ਹਾਂ।
ਹੂੰ
ਇਹ ਨੌਜਵਾਨ ਜਜ਼ਬਾਤੀ ਹੋ ਕੇ ਸੜਕਾਂ ਤੇ ਆ ਗਏ।
ਹੂੰ
ਪੁਲਿਸ ਨੇ ਫਿਰ ਫੌਜ ਦਾ ਲੈ ਕੇ ਸਹਾਰਾ, ਨਾਲੇ ਇਹਨਾਂ ਦੀਆਂ ਭੰਨੀਆਂ ਗੱਡੀਆਂ, ਨਾਲੇ ਕੀਤੇ ਇਹਨਾਂ ਤੇ ਪਰਚੇ, ਨਾਲੇ ਚੁੱਕ ਕੇ ਸੁੱਟਿਆ ਜੇਲ੍ਹ ਦੇ ਵਿੱਚ ਹੈ।
ਹੂੰ ਹੂੰ ਹੂੰ
ਤੇ ਬਾਪੂ ਉਦੋਂ ਤੇ ਆਇਆ ਨਾ ਸਾਡੇ ਘਰ ਦੇ ਵਿੱਚ ਜਦੋਂ ਭਰਾ ਜੇਲ੍ਹ ਦੇ ਵਿੱਚ ਸੀ ਤੇ ਮੈਂ ਉਹਦੀ ਪੈਰਵਾਈ ਕਰਦਾ ਪਿਆ ਸਾਂ।
ਹੂੰ
ਮੇਰੀ ਮਾਂ ਬਿਮਾਰ ਹੋ ਗਈ, ਭਾਈ ਸੁਖਜੀਤ ਸਿੰਘ ਖੋਸੇ ਨੂੰ ਪੁੱਛਿਆ ਜੇ ਹਸਪਤਾਲ ਦੇ ਵਿੱਚ ਜਾਂਦਾ ਰਿਹਾ, ਇਹ ਭਾਈ ਬਲਦੇਵ ਸਿੰਘ ਵਡਾਲਾ ਜਾਂਦਾ ਰਿਹਾ, ਬਲਜਿੰਦਰ ਸਿੰਘ ਪਰਵਾਨਾ ਜਾਂਦਾ ਰਿਹਾ।
ਹੂੰ
ਮੇਰੀ ਮਾਂ ਬਿਮਾਰ ਹੋ ਕੇ ਮੇਰੀ ਮਾਂ ਮੁੱਕ ਗਈ। ਭਾਈ ਜੀ ਸਾਡੇ ਤੇ ਮਰਿਆਂ ਤੇ ਵੀ ਨਹੀਂ ਇਹ ਆਏ, ਇਹ ਤੇ ਘੋੜਿਆਂ ਦੀ ਲੜਾਈ ਦੇ ਵਿੱਚ ਵੀ ਚਲੇ ਗਏ, ਕਹਿੰਦੇ ਘੋੜੇ ਨਾਲ ਧੱਕਾ ਹੋ ਗਿਆ, ਘੋੜੇ ਨਾਲ ਧੱਕਾ ਹੋ ਗਿਆ।
ਹੂੰ ਹੂੰ
ਅਮਲੀ ਬੰਦੇ ਦਾ ਸਾਥ ਦੇਣ ਦੇ ਲਈ ਬਾਪੂ ਤਰਸੇਮ ਸਿੰਘ ਚਲਾ ਗਿਆ। ਤੇ ਮੈਂ ਪੁੱਛਣਾ ਚਾਹੁੰਦਾ, ਇੱਕ ਪਾਸੇ ਤੇ ਕਹਿੰਦੇ ਨੇ ਵੀ ਮੇਰਾ ਮੁੰਡਾ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਚਾਹੁੰਦਾ ਸੀ, ਤੇ ਦੂਜੇ ਪਾਸੇ ਜਿਹੜਾ ਨਸ਼ਿਆਂ ਦੇ ਫਾਇਦੇ ਗਿਣਾਉਂਦਾ ਬਾਪੂ ਤਰਸੇਮ ਸਿੰਘ ਉਹਨੂੰ ਪ੍ਰਮੋਟ ਕਰਨ ਦੇ ਲਈ ਜਾ ਰਿਹਾ ਔਰ ਉਹਨੇ ਆਪਣੇ ਪੇਜਾਂ ਦੇ ਉੱਤੇ ਵੀਡੀਓ ਪਾਈਆਂ ਹੋਈਆਂ ਨੇ।
ਹੂੰ ਹੂੰ
ਮੈਂ ਪੁੱਛਣਾ ਚਾਹੁੰਦਾ ਵੀ ਅੰਮ੍ਰਿਤਪਾਲ ਸਿੰਘ ਦੀ ਸੋਚ ਤੇ ਬਾਪੂ ਤਰਸੇਮ ਸਿੰਘ ਦੀ ਸੋਚ ਚੜ੍ਹਦੇ ਲਹਿੰਦੇ ਦਾ ਫਰਕ ਨਹੀਂ ਫਿਰ ਲੱਗਦਾ ਪਿਆ?
ਹੂੰ
ਤੇ ਜਾਂ ਫਿਰ ਬਾਪੂ ਤਰਸੇਮ ਸਿੰਘ ਨੇ ਇੱਕ ਨਵਾਂ ਕੰਮ ਕਰ ਦਿੱਤਾ ਹੋਣਾ ਵੀ ਵੱਡਾ ਮੁੰਡਾ ਜੇਲ੍ਹ ਦੇ ਵਿੱਚ ਆ, ਉਹ ਤੇ ਖਰੇ ਕਦੋਂ ਆਏਗਾ, ਤੇ ਦੂਜਾ ਮੁੰਡੇ ਤੇ ਨਸ਼ੇ ਦਾ ਨਸ਼ਈ ਦਾ ਟੈਗ ਲੱਗਾ ਹੀ ਹੈ, ਕਿਉਂਕਿ ਪਿਛਲੇ ਦਿਨਾਂ ਵਿੱਚ ਨਸ਼ੇ ਦੇ ਵਿੱਚ ਤੋਂ ਫੜਿਆ ਗਿਆ ਤੇ ਪੁਲਿਸ ਦੇ ਕੋਲ ਮੰਨਿਆ ਵੀ ਹਾਂ ਮੈਂ ਕੀਤਾ ਨਸ਼ਾ।
ਹੂੰ
ਤੇ ਬਾਪੂ ਨੇ ਸੋਚਿਆ ਹੋਣਾ ਵੀ ਉਹ ਨਸ਼ਈ ਦਾ ਇੱਕ ਵੱਖਰੀ ਜਥੇਬੰਦੀ ਚਲਾ ਦਈਏ, ਸਾਰੇ ਅਮਲੀ ਇਕੱਠੇ ਕਰਕੇ ਤੇ ਇਧਰੋਂ ਅਮਲੀ ਨੂੰ ਲੈ ਲਿਆ ਹੋਵੇ, ਜਾਂ ਤੇ ਫਿਰ ਛੋਟੇ ਮੁੰਡੇ ਦੀ ਫਿਕਰ ਪੈ ਗਈ ਹੈ।
ਮੱਖੂ ਸਾਹਿਬ, ਇਹੀ ਗੱਲ ਅੱਜ ਮੱਖੂ ਇੱਕ ਬਹੁਤ ਵੱਡਾ ਪ੍ਰਚਾਰਕ ਮੱਖੂ ਕਹਿ ਰਿਹਾ, ਇਹੀ ਗੱਲ ਜੇ ਮੈਂ ਆਪਣੇ ਲਫ਼ਜ਼ਾਂ 'ਚ ਦੁਆਬੀ ਕਹਿ ਦੇਵੇ ਵੀ ਇਹ ਕੌਮ ਨੂੰ ਬੁੱਧੂ ਬਣਾ ਰਹੇ ਨੇ, ਇਹ ਨੌਜਵਾਨਾਂ ਨੂੰ ਬੁੱਧੂ ਬਣਾ ਰਹੇ ਨੇ, ਫਿਰ ਮੇਰੇ ਲਈ ਤਾਂ ਗੱਦਾਰ ਦਾ ਸਰਟੀਫਿਕੇਟ ਤਿਆਰ ਹੈ। ਤੁਸੀਂ ਗੱਦਾਰੀ ਦੇ ਸਰਟੀਫਿਕੇਟ ਲਈ ਤਿਆਰ ਹੋ?
ਯਾਰ ਮੈਂ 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 ਤੇ ਮੈਂ ਤੇ ਮੈਂ ਤੇ ਤੇਰਾ ਨੰਬਰ ਬਲੌਕ 'ਚ ਪਾਇਆ ਸੀ।
ਤੁਹਾਨੂੰ ਸਰਟੀਫਿਕੇਟ ਦੇ ਦੇਣੇ ਇਹਨਾਂ ਨੇ ਹੁਣ।
ਇੱਕ ਮਿੰਟ, ਮੈਨੂੰ ਜੋ ਮਰਜ਼ੀ ਦੇ ਦੇਣ, ਮੈਂ ਤਾਂ ਭਾਈ ਆਪਦਾ ਦੁੱਖੜਾ ਰੋਇਆ ਮੈਂ ਵੀ ਬਾਪੂ ਨੂੰ ਉੱਥੇ ਨਹੀਂ ਸੀ ਜਾਣਾ ਚਾਹੀਦਾ, ਨਹੀਂ ਸੀ ਜਾਣਾ ਚਾਹੀਦਾ, ਗੱਲ ਖਤਮ ਹੈ। ਜੇ ਹੁਣ ਇਹਨਾਂ ਨੇ ਕਹਿਣਾ ਵੀ ਮੱਖੂ ਬੋਲਿਆ ਕਿਉਂ, ਤੇ ਬਾਈ ਉਹ ਜਿਵੇਂ ਕਹਿੰਦੇ ਹੁੰਦੇ ਸੀ ਨਾ ਸਰਸੇ ਵਾਲੇ ਨੇ ਕਹਿੰਦੇ ਆਪਦੇ ਚੇਲੇ ਕੁਝ ਖੱਸੀ ਕੀਤੇ ਨੇ, ਬਈ ਮੈਂ ਕਿਸੇ ਦਾ ਖੱਸੀ ਨਹੀਂ ਫਿਰ ਕੀਤਾ ਹੋਇਆ, ਮੈਂ ਤੇ ਬੋਲਾਂਗਾ।
ਹੂੰ ਹੂੰ ਹੂੰ
ਹੁਣ ਤੁਸੀਂ ਦੇਖੋ ਸਾਰੇ ਪਾਸਿਓਂ ਮੇਰੇ ਖਿਲਾਫ ਵੀਡੀਓ ਪਈਆਂ, ਮੈਂ ਅੱਜ ਵੀ ਆਪਣੇ ਪਹਿਲੇ ਬੋਲਾਂ ਤੇ ਕਾਇਮ ਆ, ਜੋ ਮੈਂ ਪਹਿਲੇ ਦਿਨ ਕਹੇ ਨੇ ਕਹੇ ਨੇ।
ਹੂੰ
ਬਾਬੇ ਨੇ ਮੈਨੂੰ ਕਿਹਾ ਸੀ ਵੀ ਤੂੰ ਮਰੀਜ਼ਾਂ ਦੇ ਨਾਮ ਤੇ ਪੈਸੇ ਇਕੱਠੇ ਕਰ, ਆਪਾਂ ਅੱਧੋ ਅੱਧੇ ਕਰਾਂਗੇ, ਤੇ ਬਾਬੇ ਨੇ ਕਿਹਾ ਸੀ ਲਾਈ ਡਿਟੈਕਟਰ ਟੈਸਟ ਕਰਾਉਣ ਨੂੰ ਤਿਆਰ ਆ, ਅਰਦਾਸ ਕਰਾਉਣ ਨੂੰ ਤਿਆਰ ਆ।
ਹੂੰ ਹੂੰ
ਮੈਂ ਕਹਿੰਦਾ ਇਹ ਮੈਂ ਬੇਜ਼ਬਾਨੀਆਂ ਦੀ ਗੱਲ ਨਹੀਂ ਕਰਦਾ, ਪਰ ਮੈਂ ਕਹਿੰਦਾ ਬਾਬਾ ਆਪਣਾ ਪੰਜਾਬ ਸ਼ਿੰਗਾਰ ਲੈ ਕੇ ਆ ਜਾਵੇ ਤੇ ਮੇਰੇ ਕੋਲ ਟੌਪ ਦਾ ਘੋੜਾ ਰਾਜ ਹੁਸਨ ਹੈ, ਮੈਂ ਉਹ ਲੈ ਕੇ ਆ ਜਾਂਦਾ ਵਾਂ।
ਹੂੰ
ਆਪਾਂ ਗੁਰਦੁਆਰੇ ਇਹ ਤਾਂ ਕਹਿੰਦਾ ਨਾ ਗੁਟਕਾ ਸਾਹਿਬ ਫੜ ਕੇ ਮੈਂ ਕਹਿੰਦਾ ਉੱਥੇ ਸਹੁੰ ਚੁੱਕਦੇ ਆ।
ਹੂੰ
ਹੋਰ ਦੱਸੋ, ਮੈਂ ਤੇ ਹਰ ਪਾਸੇ ਤੋਂ ਤਿਆਰ ਆ, ਬਾਬਾ ਲਾਈ ਡਿਟੈਕਟਰ ਟੈਸਟ ਵਾਲੇ ਪਾਸੇ ਨਹੀਂ ਆ ਰਿਹਾ, ਮੈਂ ਤੇ ਤਿਆਰ ਬੈਠਾ ਮੈਂ ਪਹਿਲੇ ਦਿਨ ਤੋਂ, ਹੈਨਾ।
ਹੂੰ
ਤੇ ਰਹੀ ਗੱਲ ਬਾਈ ਜੀ, ਸੱਚ ਨੂੰ ਸੱਚ ਕਹਾਂਗੇ, ਝੂਠ ਨੂੰ ਝੂਠ ਕਹਾਂਗੇ।
ਮੱਖੂ ਸਾਹਿਬ।
ਨਹੀਂ, ਲੜਾਈ ਘੋੜਿਆਂ ਦੀ ਚੱਲਦੀ ਪਈ ਸੀ, ਸਾਡੀ ਚੱਲੀ ਜਾਂਦੀ ਸੀ, ਮੈਂ ਨਹੀਂ ਬਾਪੂ ਨੂੰ ਕੁਝ ਕਹਿਤਾ।
ਹੂੰ
ਬਾਪੂ ਜਾਣ ਕੇ ਉਹਦਾ ਸਮਰਥਨ ਕਰਨ ਗਿਆ, ਜਦ ਕਿ ਬਾਪੂ ਨੂੰ ਪਤਾ ਸੀ ਵੀ ਉਹਨੇ ਮੀਡੀਆ ਦੇ ਵਿੱਚ ਮੈਨੂੰ ਮਾਵਾਂ ਦੀਆਂ ਭੈਣਾਂ ਦੀਆਂ ਗਾਲਾਂ ਕੱਢੀਆਂ ਨੇ।
ਹੂੰ
ਹੁਣ ਮੇਰੀ ਬਦਕਿਸਮਤੀ ਹੈ ਵੀ ਮੈਂ ਪ੍ਰਚਾਰਕ ਹਾਂ, ਮੈਂ ਗਾਲ ਨਹੀਂ ਕੱਢ ਸਕਦਾ, ਨਹੀਂ ਤਾਂ ਮੈਂ ਇਹੋ ਜਿਹੀ ਗਾਲ ਵਾਵਾਂ ਵੀ ਬਾਬਾ ਪੁੱਛੇਗਾ ਵੀ ਇੱਕੇ ਸਾਈ ਇੰਨੀਆਂ ਕਿਵੇਂ ਨਿਕਲ ਗਈਆਂ।
ਹੂੰ
ਪਰ ਮੈਂ ਪ੍ਰਚਾਰਕ ਹਾਂ, ਜਿਹਦੇ ਕਰਕੇ ਮੇਰੀ ਆਤਮਾ ਮੈਨੂੰ ਰੋਕਦੀ ਪਈ ਹੈ।
ਹਾਂ ਹਾਂ
ਬਾਪੂ ਨੂੰ ਸਾਰਾ ਪਤਾ ਹੈ ਵੀ ਕੰਟਰੋਵਰਸ਼ੀਅਲ ਕੰਮ ਚੱਲਦਾ ਪਿਆ। ਅਸਲ ਦੇ ਵਿੱਚ ਉਹਨੇ ਨਾ ਦੋ ਦਿਨ ਪਹਿਲਾਂ ਕਹਿ ਦਿੱਤਾ, ਕਹਿੰਦਾ ਅੰਮ੍ਰਿਤਪਾਲ ਜਿਹਨੇ ਜਿੱਦਣ ਬਾਹਰ ਆਉਣਾ ਨਾ, ਸੜਕਾਂ ਜਾਮ ਹੋ ਜਾਣੀਆਂ ਨੇ।
ਹੂੰ
ਉਹਨੇ ਸੰਮਤੀ ਲਈ ਹੈ ਲੋਕਾਂ ਦੀ, ਕਿਉਂਕਿ ਉਹਨੂੰ ਪਤਾ ਵੀ ਹੁਣ ਉਹਦੇ ਖਿਲਾਫ ਕੰਮ ਚੱਲ ਜਾਣਾ, ਸਰਕਾਰ ਨੇ ਚਲਾ ਦੇਣਾ, ਉਹਨੇ ਸੰਮਤੀ ਲਈ ਹੈ।
ਹੂੰ ਹਾਂਜੀ
ਦੂਜਾ ਕਹਿਤਾ ਵੀ ਅੰਮ੍ਰਿਤਪਾਲ ਸਿੰਘ ਨੇ ਜਿੱਦਣ ਆਉਣਾ ਤੇ ਮੈਂ ਬਸ਼ੇਰਾ ਤਿਆਰ ਕਰਦਾ ਪਿਆ, ਮੈਂ ਅਗਲੇ ਪਾਸੇ ਬਸ਼ੇਰਾ ਲੈ ਕੇ ਜਾਣਾ। ਤੇ ਬਾਪੂ ਖਰੇ ਬਾਪੂ ਨੇ ਸੋਚਿਆ ਵੀ ਖਰੇ ਬਸ਼ੇਰਾ ਕੋਈ ਹੋਰ ਹੀ ਨਾ ਲੈ ਜੇ, ਤੇ ਬਾਪੂ ਉਸੇ ਵੇਲੇ ਆ ਗਿਆ ਬਸ਼ੇਰੇ ਮੇਰੇ ਖਿਆਲ ਵੇਖਣ ਦੇ ਲਈ ਆ ਗਿਆ।
ਹੂੰ ਆਹੋ ਹਾਂ
ਦਬਾ ਦਬ ਇੱਥੇ ਆ ਕੇ ਉਹਦੇ ਨਾਲ ਫੋਟੋਆਂ ਕਰਾ ਕੇ ਉਹਨੇ ਆਪਣੇ ਪੇਜਾਂ ਤੇ ਪਾਈਆਂ। ਦਸ ਕਮਾਲ ਹੈ ਯਾਰ, ਮੁੰਡਾ ਤੁਹਾਡਾ ਨਸ਼ੇ ਰੋਕਦਾ ਪਿਆ, ਤੁਸੀਂ ਨਸ਼ੇ ਪ੍ਰਮੋਟ ਕਰਨ ਵਾਲਿਆਂ ਨੂੰ ਜਾ ਕੇ ਉੱਥੇ ਸਮਰਥਨ ਦਿੰਦੇ ਪਏ ਹੋ, ਤੁਸੀਂ ਖੜੇ ਕਿੱਥੇ ਹੋ
ਹੂੰ ਤੁਸੀਂ ਨਸ਼ੇੜੀਆਂ ਦੇ ਨਾਲ। ਇੱਕ ਚੀਜ਼ ਹੋਰ ਮੱਖੂ ਸਾਹਿਬ, ਇੱਕ ਚੀਜ਼ ਹੋਰ, ਇੱਕ ਚੀਜ਼ ਹੋਰ, ਚਲੋ ਹੁਣ ਤੁਸੀਂ ਉਹਨਾਂ ਦੇ ਖੇਮੇ 'ਚ ਹੀ ਖੜੇ ਰਹੇ ਹੋ ਤੇ ਆਪਾਂ ਦੋਨੋਂ ਆਪੋਜ਼ਿਟ ਖੜੇ ਰਹੇ ਹਾਂ।
ਬਾਈ? ਖੇਮੇ ਦੀ ਸੁਣ, ਇੱਕ ਮਿੰਟ ਇੱਕ ਮਿੰਟ ਦੁਆਬੀ, ਖੇਮੇ ਦੀ ਸੁਣ, ਦੁਆਬੀ ਨਹੀਂ ਗੱਲ ਸੁਣ।
ਸੁਣੋ, ਬੇਨਤੀ ਸੁਣੋ, ਬੇਨਤੀ ਸੁਣੋ, ਨਹੀਂ ਨਹੀਂ ਮੈਨੂੰ ਇੱਕ ਬੇਨਤੀ ਕਰਨ ਦਿਓ।
ਮੈਨੂੰ ਤਰਨ ਤਾਰਨ ਇਲੈਕਸ਼ਨ 'ਚ ਪ੍ਰਚਾਰ ਕੀਤਾ, ਮੈਨੂੰ ਸੰਮਣ ਆਏ।
ਹੂੰ
ਹਰਪਾਲ ਸਿੰਘ ਮੱਖੂ ਨੇ ਅੰਮ੍ਰਿਤਪਾਲ ਸਿੰਘ ਦੀ ਖਾਤਰ ਜੇਲ੍ਹ ਕੱਟੀ, ਅਸੀਂ ਤੇ ਬਾਈ ਜੀ ਜੇਲ੍ਹਾਂ ਵੀ ਕੱਟ ਲਈਆਂ, ਸੰਮਣ ਵੀ ਲੈ ਲਏ, ਹੋਰ ਕੀ ਕਰੀਏ ਇਸ ਤੋਂ ਉੱਤੇ?
ਹੂੰ ਹਾਂਜੀ ਹੂੰ ਹੂੰ ਉਦੋਂ ਬਾਅਦ ਵੀ ਇਸ ਇਸ
ਤੇ ਫਿਰ ਵੀ ਬਾਪੂ ਅਮਲੀ ਵਾਲੇ ਪਾਸੇ ਜਾ ਕੇ ਖੜ ਗਿਆ, ਪ੍ਰਚਾਰਕਾਂ ਦੋਹਾਂ ਨੂੰ ਇੱਕ ਸਾਈਡ ਤੇ ਕਰਕੇ ਮੌਜ ਹੈ ਬਾਪੂ ਦੀ।
ਮੱਖੂ ਸਾਹਿਬ, ਉਦੋਂ ਬਾਅਦ ਵੀ ਇਸ ਇੰਟਰਵਿਊ ਤੋਂ ਬਾਅਦ ਜਾਂ ਇਹ ਜੋ ਹੁਣ ਚੱਲ ਰਹੀ ਹੈ ਗੱਲਬਾਤ, ਇਹ ਤੋਂ ਬਾਅਦ ਤੁਹਾਨੂੰ ਗੱਦਾਰੀ ਦੇ ਸਰਟੀਫਿਕੇਟ ਮਿਲ ਜਾਣੇ ਆ। ਤੇ
ਮੈਂ ਕਿਹਾ ਵੀਰ ਜੀ ਮੈਂ ਤਾਂ ਸੱਚ ਬੋਲਿਆ, ਮੈਂ ਪਹਿਲੇ ਦਿਨ ਵੀ ਸੱਚ ਬੋਲਿਆ ਵੀ ਬਾਬੇ ਨੇ ਮੈਨੂੰ ਪੈਸਿਆਂ ਵਾਸਤੇ ਕਿਹਾ, ਤੇ ਅੱਜ ਵੀ ਮੈਂ ਕਹਿੰਦਾ ਵੀ ਮੈਂ ਸੱਚ ਕਹਿ ਰਿਹਾ ਵਾਂ ਕਿ ਬਾਪੂ ਨੂੰ ਉੱਥੇ ਨਹੀਂ ਸੀ ਜਾਣਾ ਚਾਹੀਦਾ।
ਹੂੰ
ਹੁਣ ਜੇ ਮੈਨੂੰ ਸੱਚ ਆਖਣ ਦੇ ਉੱਪਰ ਗੱਦਾਰੀ ਦੇ ਸਰਟੀਫਿਕੇਟ ਮਿਲਦੇ ਨੇ ਤਾਂ ਵੀ ਪ੍ਰਵਾਨ ਆ, ਜੇ ਕਿਸੇ ਨੇ ਗੋਲੀ ਮਾਰਨੀ ਮੈਂ ਤਾਂ ਵੀ ਪ੍ਰਵਾਨ ਆ।
ਇੱਕ ਚੀਜ਼ ਮੱਖੂ ਸਾਹਿਬ ਮੈਂ ਹੋਰ ਜਿਹੜੀ ਹੈਗੀ ਆ, ਚਲੋ ਹੁਣ ਜੇ ਦਿਲ ਦੇ ਵਲਵਲੇ ਖੋਲ ਹੀ ਰਹੇ ਨੇ, ਮੈਂ ਬਾਰ-ਬਾਰ ਇਹ ਰੌਲਾ ਪਾਉਂਦਾ ਰਿਹਾ ਖਾਲਿਸਤਾਨ ਦੇ ਨਾਮ ਤੇ ਬੁੱਧੂ ਬਣਾਇਆ, ਖਾਲਿਸਤਾਨ ਦੇ ਨਾਮ ਤੇ ਬੁੱਧੂ ਬਣਾਇਆ। ਆ ਹੁਣ ਖਾਲਿਸਤਾਨ ਦੀ ਲੜਾਈ ਤੋਂ ਜਾ ਕੇ ਤੇ ਹੁਣ ਘੋੜਿਆਂ ਨੂੰ ਇਨਸਾਫ ਦਿਵਾਉਣ ਤੁਰ ਪਏ ਆ, ਇਸ ਪਾਸੇ ਨੂੰ ਜਾਣਾ। ਆਪਣੇ ਨੌਜਵਾਨ ਹੁਣ ਘੋੜਿਆਂ ਦੇ ਇਨਸਾਫ ਦਿਵਾਉਂਦੇ ਫਿਰਨਗੇ। ਜਿਹੜੀ ਅਸਲ ਲੜਾਈ ਸੀ ਜਿਸ ਤੇ ਅੰਮ੍ਰਿਤਪਾਲ ਸਟੈਂਡ ਕਰਦਾ ਸੀ, ਆ ਇਸ ਲੜਾਈ ਨੂੰ ਕਿੱਥੇ ਲੈ ਆਏ ਨੇ?
ਅੰਮ੍ਰਿਤਪਾਲ ਨੇ ਖਾਲਸਾ ਰਾਜ ਤੇ ਇੱਕ ਮਿੰਟ, ਅੰਮ੍ਰਿਤਪਾਲ ਨੇ ਖਾਲਸਾ ਰਾਜ ਦੀ ਗੱਲ ਕੀਤੀ, ਚਲੋ ਉਦੋਂ ਤੁਸੀਂ ਖਿਲਾਫ ਸੀ, ਪਰ ਮੈਂ ਕਹਿੰਦਾ ਵੀ ਹੁਣ ਆਪਾਂ ਗੱਲ ਨੁਕਤੇ ਤੇ ਵੀ ਆਈਏ।
ਹੂੰ
ਬਾਪੂ ਖਾਲਸਾ ਰਾਜ ਤੋਂ ਬਿਲਕੁਲ ਮੁਨਕਰ ਹੋ ਗਿਆ। ਉਹ ਕਹਿੰਦਾ ਖਾਲਿਸਤਾਨ ਦੀ ਗੱਲ, ਇੱਕ ਪੱਤਰਕਾਰ ਪੁੱਛਦਾ ਖਾਲਿਸਤਾਨ, ਕਹਿੰਦਾ ਕਾਕਾ ਇਹ ਗੱਲ ਤੇ ਤੂੰ ਕਰ ਹੀ ਨਾ, ਬਾਪੂ ਨੇ ਗੱਲ ਕਹੀ ਹੈ।
ਹੂੰ ਹੂੰ
ਉਹ ਨਸ਼ਿਆਂ ਦੇ ਖਿਲਾਫ ਸੀ, ਬਾਪੂ ਸ਼ਰੇਆਮ ਨਸ਼ੇੜੀ ਨੂੰ ਪ੍ਰਮੋਟ ਕਰਦਾ ਪਿਆ।
ਹਾਂ,
ਤੇ ਹੁਣ ਇਹ ਪੰਜਾਬ ਦੇ ਲੋਕ ਤੇ ਵਿਸ਼ਵ ਦੇ ਲੋਕ ਵੇਖਣ ਵੀ ਅੰਮ੍ਰਿਤਪਾਲ ਸਿੰਘ ਦੀ ਸੋਚ ਕਿੱਥੇ ਗਈ ਹੈ।
ਅੰਮ੍ਰਿਤਪਾਲ ਤਾਂ ਰਾਜਨੀਤੀ ਦੇ ਖਿਲਾਫ ਵੀ ਸੀ। ਅੰਮ੍ਰਿਤਪਾਲ ਨੇ ਤਾਂ ਕਿਹਾ ਕਿ ਮੈਂ ਰਾਜਨੀਤੀ 'ਚ ਨਹੀਂ ਆਣਾ। ਉਦੋਂ ਬਾਅਦ ਵੀ ਜੋ ਜੋ ਹਾਂਜੀ ਬਿਲਕੁਲ।
ਬਿਲਕੁਲ ਉਹਦੇ ਬਿਆਨ ਨੇ। ਹੂੰ ਪਰ ਚਲੋ ਜੇ ਆ ਵੀ ਗਿਆ, ਮੈਂ ਉਹ ਵੀ ਗੱਲ ਨਹੀਂ ਕਰਦਾ, ਜੇ ਆ ਵੀ ਗਿਆ, ਜਿੱਤ ਵੀ ਗਿਆ, ਚੰਗੀ ਗੱਲ ਹੈ, ਇਲਾਕੇ ਦਾ ਭਲਾ ਕਰੋ, ਪਰ ਆਪਣਾ ਇਲਾਕਾ ਛੱਡ ਕੇ ਦੂਜੇ ਇਲਾਕੇ ਦੇ ਵਿੱਚ ਜਾ ਕੇ ਕਹੋ ਵੀ ਉਹਦੇ ਨਾਲ ਧੱਕਾ ਹੋ ਗਿਆ, ਤੇ ਕਮਾਲ ਦੀ ਗੱਲ ਹੈ ਤੁਹਾਨੂੰ ਉਹ ਧੱਕਾ ਹੋ ਗਿਆ ਤੇ ਜਿਹੜੀ ਕੁੜੀ ਨਾਲ ਧੱਕਾ ਉਹਨੇ ਕੀਤਾ, ਜਿਹੜੀ ਕੁੜੀ ਦੀਆਂ ਬਾਹਾਂ ਫੜ ਕੇ ਆਪਣੀ ਮਾਂ ਤੇ ਭਰਾ ਕੋਲੋਂ ਕਟਵਾਉਂਦਾ ਰਿਹਾ ਆ, ਬਾਈ ਜੀ ਕੁੜੀ ਦੇ ਬਿਆਨ ਨੇ, ਮੁੱਕਰ ਨਹੀਂ ਗੁੱਸਾ ਕਰਦਾ ਮੇਰੇ ਕੋਲੋਂ।
ਹੂੰ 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 ਹੂੰ
ਹਾਂ ਮੈਂ ਬਹੁਤ ਇਹਨਾਂ ਦਿਨਾਂ ਦੇ ਵਿੱਚ ਨਾ ਮੈਂ ਕਹਿਣਾ ਨਹੀਂ ਚਾਹੁੰਦਾ, ਮੱਖੂ ਇਹੋ ਜਿਹਾ ਬੰਦਾ ਆ, ਮੈਂ ਤੇ ਅੰਦਰ ਨਾ ਝੋਟੇ ਵਾਲਾ ਬੈਰ ਰੱਖ ਲੈਣਾ ਹੁੰਦਾ ਵੀ ਆਹ ਬੰਦੇ ਨੇ ਮੈਨੂੰ ਆਹ ਗੱਲ ਕਹੀ ਸੀ, ਕੋਈ ਨਹੀਂ ਆ ਲੈਣ ਦੇ ਚੱਬਾਂਗਾ ਪੂਰਾ, ਹੈਨਾ, ਉਹ ਚੀਜ਼ ਆ।
ਬਿਲਕੁਲ। ਚਲੋ ਇੱਕ ਗੱਲ ਦੀ ਤਾਂ ਮੈਂ ਤਾਰੀਫ ਕਰਾਂਗਾ ਮੱਖੂ ਸਾਹਿਬ, ਜਦੋਂ ਲੱਖੇ ਸਿਧਾਣੇ ਵਾਲੀ ਗੱਲ ਹੋਈ ਸੀਗੀ, ਚਾਹੇ ਉਸ ਟਾਈਮ ਵੀ ਆਪਾਂ ਵਿਰੋਧੀ ਸੀਗੇ, ਪਰ ਸੱਚ ਨੂੰ ਤੁਸੀਂ ਸੱਚ ਕਰਕੇ ਜਾਣਿਆ ਤੇ ਸੱਚ ਕਰਕੇ ਕਿਹਾ, ਉਹ ਤੁਹਾਡੀ ਸ਼ਾਬਾਸ਼ ਹੈ।
ਬਿਲਕੁਲ
ਤੇ ਇਸ ਵਾਰੀ ਵੀ ਮੈਂ ਚਾਹੇ ਤੁਹਾਡਾ ਲੱਖ ਵਿਰੋਧੀ ਰਿਹਾ ਹੋਵਾਂ, ਚਾਹੇ ਆਪਾਂ ਬਹੁਤ ਵਾਰੀ ਇਸ ਚੀਜ਼ ਤੇ ਬਹਿਸ ਕੀਤੀ ਹੋਵੇ, ਪਰ ਮੈਂ ਇਸ ਚੀਜ਼ ਦਾ ਤੁਹਾਡਾ ਹਮੇਸ਼ਾ ਰਿਣੀ ਰਵਾਂਗਾ ਕਿ ਤੁਸੀਂ ਸੱਚ ਨੂੰ ਸੱਚ ਦੇ ਤਰੀਕੇ ਨਾਲ ਬੋਲਿਆ ਅੱਜ ਦੀ ਇਸ ਇੰਟਰਵਿਊ ਦੇ ਵਿੱਚ। ਤੇ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦੀ ਹਾਂ ਜੀ।
ਨਹੀਂ,
ਤੇ ਮੈਂ ਤੁਹਾਡੀ ਪਰਮਿਸ਼ਨ ਲੈਣਾ ਚਾਹੁੰਦਾ, ਇਹ ਰਿਕਾਰਡਿੰਗ ਮੈਂ ਆਪਣੇ ਚੈਨਲ ਤੇ ਚਲਾਉਣੀ ਆ ਜੀ।
ਮਿਹਰਬਾਨੀ ਵੀਰੇ, ਬਿਲਕੁਲ ਚਲਾ ਦਿਓ, ਜਿੱਥੇ ਮਰਜ਼ੀ ਚਲਾ ਦਿਓ।
ਠੀਕ ਹੈ ਵੀਰ ਜੀ, ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀਆਂ, ਮਿਹਰਬਾਨੀਆਂ ਭਰਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।